ਡੇਰਾ ਰੋਡ ਪੈਟਰੋਲ ਪੰਪ ਦੇ ਨਜ਼ਦੀਕ ਗਲਤ ਢੰਗ ਨਾਲ ਬਣੇ ਡਿਵਾਈਡਰ ਕਾਰਨ ਨਿਤ ਦਿਨ ਹਾਦਸੇ ਵਾਪਰ ਰਹੇ ਨੇ ਅਤੇ ਅੱਜ ਤੜਕਸਾਰ ਇੱਕ ਵਾਰ ਫੇਰ ਤੋਂ ਕ੍ਰੈਸ਼ਰ ਨਾਲ ਭਰਿਆ ਟਰਾਲਾ ਸਿੱਧਾ ਜਾ ਕੇ ਸੜਕ ਵਿਚਕਾਰ ਬਣੇ ਡਿਵਾਈਡਰ ਨਾਲ ਜਾ ਟਕਰਾਇਆ, ਜਿਸ ਨਾਲ ਟਰਾਲਾ ਪਲਟ ਗਿਆ ਤੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਟਰਾਲੇ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਸੰਬੰਧੀ ਟਰੱਕ ਦੇ ਡਰਾਈਵਰ ਗੁਰਸਾਹਿਬ ਸਿੰਘ ਨੇ ਦੱਸਿਆ ਕਿ ਤੜਕਸਾਰ ਜਦ ਡੇਰਾ ਬਾਬਾ ਨਾਨਕ ਵਾਲੇ ਪਾਸੇ ਤੋਂ ਫਤਿਹਗੜ ਚੂੜੀਆਂ ਵਾਲੇ ਪਾਸੇ ਜਾ ਰਿਹਾ ਸੀ ਤਾਂ ਅਚਾਨਕ ਉਸ ਦਾ ਟਰਾਲਾ ਡਿਵਾਈਡਰ ਤੇ ਜਾ ਚੜਿਆ, ਜਿਸ ਨਾਲ ਟਰਾਲੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੇਨਤੀ ਹੈ ਕਿ ਜਿਹੜਾ ਡਿਵਾਈਡਰ ਬਣਿਆ ਹੈ, ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ। ਇੱਕ ਰਾਤੀ ਵੀ ਗੱਡੀ ਵੱਜੀ ਹੈ। ਹ- ਸਾਡਾ ਜੋ ਘਰ ਵੀ ਹੈ, ਉਹ ਵੀ ਇਸੇ ਸੜਕ ਦੇ ਉੱਤੇ ਹੈ। ਅਸੀਂ ਘਰੋਂ ਸਾਨੂੰ ਨਿਕਲਣਾ ਇੰਨਾ ਮੁਸ਼ਕਲ ਹੋਇਆ ਪਿਆ ਕਿ ਸਾਨੂੰ ਬਹੁਤ ਧਿਆਨ ਨਾਲ ਘਰੋਂ ਨਿਕਲਣਾ ਪੈਂਦਾ। ਰੋਂਗ ਸਾਈਡ ਚੱਲਦੇ ਆ, ਪਰਲੀ ਸਾਈਡ ਸੜਕ ਵੀ ਟੁੱਟੀ ਹੈ ਸਾਰੀ। ਜਦੋਂ ਕੱਲ ਪਰਸੋਂ ਹੀ ਸਾਡੇ ਬੂਹੇ ਗਾੜੀ ਇੱਕ ਗੱਡੀ ਦਾ ਐਕਸੀਡੈਂਟ ਵੱਜੀ ਟਰਾਲੀ ਦੇ ਵਿੱਚ, ਉਹਦਾ ਵੀ ਬਹੁਤ ਨੁਕਸਾਨ ਹੋਇਆ। ਆਹ ਰਾਤ ਦਾ ਇੱਕ ਟਰੱਕ ਵੱਜ ਗਿਆ ਡਿਵਾਈਡਰ ਦੇ ਵਿੱਚ, ਇਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਇਸ ਕਰਕੇ ਡਿਵਾਈਡਰ ਨੂੰ ਚੁੱਕਿਆ ਜਾਵੇ ਇੱਥੋਂ, ਫੇਰ ਹੀ ਕੋਈ ਹੱਲ ਆ, ਨਹੀਂ ਤੇ ਜਾਂ ਸੜਕ ਦਾ ਵੀ ਹੱਲ ਕੀਤਾ ਜਾਵੇ ਜਾਂ ਡਿਵਾਈਡਰ ਦਾ ਵੀ ਪ- ਪੱਕਾ ਹੱਲ ਕੀਤਾ ਜਾਵੇ, ਜਿਹੜਾ ਲੋਕਾਂ ਦਾ ਨੁਕਸਾਨ ਹੋਵੇ। ਸਾਨੂੰ ਤਾਂ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ, ਬਹੁਤ ਔਖਾ। ਨੂੰ ਘਰੋਂ ਆਪਣੀ ਕੋਈ ਚੀਜ਼ ਕਰਨੀ ਹੋਵੇ, ਬੜੇ ਧਿਆਨ ਨਾਲ ਕਰਨੀ ਪੈਂਦੀ ਹੈ, ਕੋਈ ਸਾਡੇ ਘਰ ਹੀ ਨਾ ਆਣ ਕੇ ਵੱਜੇ ਵਿੱਚ। ਇਸ ਕਰਕੇ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ, ਬੇਨਤੀ ਹੈ ਜੀ।
ਇਹ ਇਹ ਤੁਸੀਂ ਇੱਥੇ ਅ, ਨਜ਼ਦੀਕ ਰਹਿੰਦੇ ਹੋ, ਅ, ਕਦੀ ਕਮੇਟੀ ਘਰ ਜਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਲੀਡਰ ਨੂੰ ਨਹੀਂ, ਅ, ਰਾਜਨੀਤੀ ਪਾਰਟੀ ਨੂੰ ਨਹੀਂ ਕਿਹਾ, ਸਰਕਾਰ ਨੂੰ ਨਹੀਂ ਕਿਹਾ ਵੀ ਇਹ- ਇਹਦਾ ਹੱਲ ਕੀਤਾ ਜਾਏ?
ਕਮੇਟੀ ਵਾਲਿਆਂ ਨੂੰ ਬੜੀ ਰਿਗਾੜੀ ਸੜਕ ਟੁੱਟੀ ਆ, ਉੱਥੇ ਆਉਂਦੇ ਆ, ਗੁਟਕੇ ਦੇ ਦੋ ਟਿੱਪਰ ਸੁੱਟ ਕੇ ਚੱਲ ਜਾਂਦੇ ਆ। ਉਹ ਜਦੋਂ ਸੜਕ ਵਗਦੀ ਆ, ਉਹ ਫਿਰ ਘੱਟੇ ਨਾਲ ਮਿੱਟੀ ਉੱਡ ਉੱਡ ਜਾਂਦੀ ਆ ਤੇ ਉੱਥੇ ਟੋਏ ਪੈ ਜਾਂਦੇ ਆ। ਸਾਰੀ ਦਿਹਾੜੀ ਹੁਣ ਕਮਾਦ ਵਾਲੀਆਂ ਟਰਾਲੀਆਂ ਵੀ ਚੱਲ ਪਈਆਂ, ਸਭ ਰੋਂਗ ਸਾਈਡ ਹੀ ਚੱਲਦੇ ਆ। ਜਿੰਨੀਆਂ ਗੱਠੇ ਵਾਲੀਆਂ ਟਰਾਲੀਆਂ ਸਭ ਰੋਂਗ ਸਾਈਡ ਚੱਲਦੀਆਂ ਆ। ਇਸ ਕਰਕੇ ਬਹੁਤ ਨੁਕਸਾਨ, ਸਾਡਾ ਘਰ ਵਾਲਿਆਂ ਦਾ ਬਹੁਤ ਔਖਾ ਹੋਇਆ ਪਿਆ ਇੱਥੇ ਰਹਿਣਾ।
ਵੀਰ ਜੀ, ਬੇਨਤੀ ਹੈ ਵੀ ਸਵੇਰੇ ਪੌਣੇ ਕੁ ਚਾਰ ਦਾ ਟਾਈਮ ਸੀ ਤੇ ਜਿਸ ਤਰ੍ਹਾਂ ਰੋਜ਼ ਚੱਲੀਦਾ ਉਸ ਤਰ੍ਹਾਂ ਹੀ ਚੱਲ ਕੇ ਆਉਣ ਡਏ ਆ। ਕੋਈ ਕਾਹਲੀ ਨਹੀਂ, ਕੋਈ ਕੁਛ ਨਹੀਂ ਆ। ਪੈਂਤੀ ਕੁ ਦੀ ਸਪੀਡ ਸੀ ਤੇ ਨਾ ਇਹਦੇ ਉੱਤੇ ਕੋਈ ਲਾਈਟ ਆ, ਨਾ ਕੋਈ ਰੇਡੀਅਮ ਟੇਪ ਆ। ਅਚਾਨਕ ਹੀ ਇੱਕਦਮ ਹੀ ਰੋਡ ਛੋਟੇ ਤੋਂ ਵੱਡਾ ਹੋ ਜਾਂਦਾ ਤੇ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ। ਅਨੇਕਾਂ ਹੀ ਨੁਕਸਾਨ ਹੋਏ ਆ। ਹੁਣ ਪੰਜ ਛੇ ਲੱਖ ਰੁਪਏ ਦਾ ਨੁਕਸਾਨ, ਇਹਦਾ ਹਰਜਾਨਾ ਕੌਣ ਭਰੂਗਾ?
ਇਹ ਜੀ ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਵੀਰ ਜੀ ਆ ਰਿਹਾ ਪਠਾਨਕੋਟ ਤੋਂ ਤੇ ਭਿੱਖੀਵਿੰਡ ਮੈਂ ਜਾਣਾ।
ਅੱਛਾ ਵਾਹ, ਤੇ ਇਹ ਸਿੱਧਾ ਡਿਵਾਈਡਰ ਤੇ ਚੜ੍ਹਦੀ ਆ,
ਸਿੱਧੀ ਡਿਵਾਈਡਰ ਤੇ ਵੀਰ ਜੀ ਤੁਰੀ ਆਉਂਦੀ ਹੈ, ਮਤਲਬ ਆਟੋਮੈਟਿਕ ਲਾਈਟ ਕੁਛ ਨਹੀਂ ਹੈਗਾ, ਕੋਈ ਰੇਡੀਅਮ ਨਹੀਂ ਗੀ।
ਕੋਈ ਲਾਈਟ ਨਹੀਂ।
ਜਦੋਂ ਡਿਵਾਈਡਰ ਆਉਂਦਾ ਪਤਾ ਨਹੀਂ ਲੱਗਦਾ ਸੈਂਟਰ 'ਚ ਵੀ ਡਿਵਾਈਡਰ ਆ ਗਿਆ ਜਾਂ ਨਹੀਂ ਆ ਗਿਆ। ਇਹ ਨਹੀਂ ਵੀ ਇਹ ਲੱਗੀ ਗੱਡੀ, ਅਨੇਕਾਂ ਹੀ ਲੱਗੀਆਂ ਹੈ। ਹਰ ਮਤਲਬ ਸੀਜ਼ਨ ਦੇ ਵਿੱਚ ਦਸ ਪੰਦਰਾਂ ਗੱਡੀਆਂ ਲੱਗਦੀਆਂ ਹੀ ਲੱਗਦੀਆਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਘੱਟ ਤੋਂ ਘੱਟ ਸਾਢੇ ਪੰਜ ਲੱਖ ਰੁਪਏ ਦਾ ਜੀ।
ਇਹ ਗੱਡੀ ਦਾ ਤੇ ਸਾਰਾ ਸਮਾਨ?
ਹਾਂ ਹਾਂਜੀ, ਗੱਡੀ ਦਾ ਗੱਡੀ ਦਾ ਜੀ, ਗੱਡੀ ਦਾ। ਗੱਡੀ ਮ- ਮਤਲਬ ਹੈਵੀ ਗੱਡੀ ਆ, ਹੁਣ ਸਮਾਨ ਬੜਾ ਮਹਿੰਗਾ ਹੈ ਜੀ, ਤਾਂ ਕਰਕੇ ਨੁਕਸਾਨ ਬਹੁਤ ਹੈ। ਹੁਣ ਕੌਣ ਹਰਜਾਨਾ ਭਰੂ ਇਹਦੇ, ਹੁਣ ਮਾਲਕ ਹੀ ਜਾਣਦਾ ਜੀ।
ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਸਾਹਿਬ ਸਿੰਘ ਹੈ ਜੀ, ਮੈਂ ਹੀ ਚਲਾਉਣ ਡਿਆ ਗੱਡੀ।
ਤੇ ਤੁਹਾਡਾ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਗਾ, ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਹੈ ਜੀ।
ਅਸੀਂ ਇੱਥੇ ਕਈ ਵਾਰੀ ਵੇਖਿਆ ਜੀ, ਇੱਥੇ ਜਦੋਂ ਗੱਡੀ ਵੱਜਦੀ ਸਿੱਧੀ ਡਿਵਾਈਡਰ ਦੇ ਵਿੱਚ ਆ ਕੇ ਵੱਜਦੀ ਹੈ। ਹਾਂਜੀ, ਜਾਂ ਤਾਂ ਡਿਵਾਈਡਰ ਢਾਇਆ ਜਾਏ ਜਾਂ ਗੌਰਮੈਂਟ ਵੱਲੋਂ ਇੱਥੇ ਲਾਈਟਾਂ ਲਾਈਆਂ ਜਾਣ ਤੇ ਜਿਹੜਾ ਜਾਂ ਪਿੱਛੇ ਵੈਰੀਫਿਕੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ, ਲੈ ਜੀ ਇੱਥੇ ਅੱਗੇ ਡਿਵਾਈਡਰ ਲੱਗਾ ਆ।
ਇਹ ਤਾਂ ਕਾਫੀ ਨੁਕਸਾਨ ਹੋਇਆ ਨੇ, ਇੰਨੇ ਤਾਂ ਹਾਦਸਾ ਹੁੰਦਾ ਵਾ।
ਹਾਂਜੀ, ਹਰ ਇੱਕ ਬੰਦਾ ਨੁਕਸਾਨ।
ਤੁਸੀਂ ਇੱਥੇ ਲਾਗੇ ਰਹਿੰਦੇ, ਕਦੀ ਜਾ ਕੇ ਜਾਂ ਅ, ਕਮੇਟੀ ਘਰ ਜਾਂ ਹੋਰ ਕਿਸੇ ਅਧਿਕਾਰੀ ਨੂੰ ਨਹੀਂ ਕਿਹਾ ਵੀ ਇੱਥੇ ਇਹ- ਇਹਦਾ ਕੋਈ ਹੱਲ?
ਕਈ ਵਾਰੀ ਇਹਨਾਂ ਨੂੰ ਕਿਹਾ ਹੈ ਇੱਥੇ ਡਿਵਾਈਡਰ ਹਟਾਇਆ ਜਾਏ, ਇਹ ਨਹੀਂ ਹਟਾ ਸਕਦੇ। ਕੋਈ ਨਹੀਂ ਇੱਥੋਂ ਹਟਾਉਂਦੇ, ਨਾ ਇੱਥੇ ਲਾਈਟਾਂ ਜਗਦੀਆਂ ਨੇ, ਸਾਰੀ ਲਾਈਟ ਕਿਸੇ ਕੋਈ ਲਾਈਟ ਨਹੀਂ ਜਗਦੀ ਇੱਥੇ।